ਮਨਚਾਰ ਸੀਆਈ ਪਟਿਆਲਾ ਸਾਡੇ ਵੱਲੋਂ ਅੱਜ ਖਾਣਾ ਸਿਵਲ ਲਾਈਨ ਦੇ ਦੀਪ ਦੇ ਮਕਦਮੇ ਦੇ ਵਿੱਚ ਐਮਐਲਏ ਹਰਮੀਤ ਪਠਾਨ ਮਾਜਰਾ ਜੀ ਹਰਿਆਣਾ ਵਿਖੇ ਰਿਆਇਸ਼ ਤੇ ਰੇਡ ਕੀਤੀ ਗਈ ਸੀ ਜਿਸ ਨੂੰ ਕਿ ਹਸਪਜਾਬਤਾ ਅਨਸਾਰ ਗ੍ਰਿਫਤਾਰ ਕੀਤਾ ਗਿਆ ਪਰੰਤੂ ਉਸ ਵੱਲੋਂ ਪਿੰਡ ਵਾਸੀਆਂ ਦੇ ਹਜੂਮ ਦੀ ਮਤ ਨਾਲ ਤੇ ਕੁਝ ਸ਼ਰਾਰਤੀ ਅਨਸਰਾਂ ਦੀ ਮਤ ਦੇ ਨਾਲ ਪੁਲਿਸ ਪਾਰਟੀ ਤੇ ਪਥਰਾ ਕੀਤਾ ਗਿਆ ਤੇ ਨਾਲ ਹੀ ਫੈਰ ਕੀਤੇ ਗਏ ਜੋ ਕਿ ਪਥਰਾ ਤੇ ਫੈਰ ਦਾ ਸਹਾਰਾ ਲੈਂਦੇ ਹੋਏ ਉਸ ਮੌਕੇ ਤੋਂ ਭੱਜ ਗਿਆ ਤੇ ਉਸ ਦੇ ਇੱਕ ਸਾਥੀ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ پاسੋਂ ਤਿੰਨ ਅਸਲੇ ਪ੍ਰਾਪਤ ਕੀਤੇ ਗਏ ਤੇ ਇੱਕ ਫੋਰਜੂਰ ਗੱਡੀ ਨੇ ਪਾਸ ਕੀਤੀ ਗਈ ਹੈ ਤੇ ਉਸ ਦੀ ਜਿਹੜੀ ਹੈ ਹਰਮਿਤ ਪਠਾਨ ਮਾਜਰਾ ਦੀ ਭਾਲ ਚਾਲ 94 ਸੀਆਈ ਪਟਿਆਲਾ ਸਾਡੇ ਵੱਲੋਂ ਅੱਜ ਖਾਣਾ ਸਿਵਲ ਲਾਈਨ ਦੇ ਦੀਪ ਦੇ ਮਕਦਮੇ ਦੇ ਵਿੱਚ ਐਮਐਲਏ ਹਰਮਿਤ ਪਠਾਨ ਮਾਜਰਾ ਜੀ ਹਰਿਆਣਾ ਵਿਖੇ ਰਿਆ ਇਸ ਤੇ ਰੇਡ ਕੀਤੀ ਗਈ ਸੀ ਜਿਸ ਨੂੰ ਕਿ ਹਸਪਜਾਬਤਾ ਅਨੁਸਾਰ ਗ੍ਰਿਫਤਾਰ ਕੀਤਾ ਗਿਆ ਪਰੰਤੂ ਉਸ ਵੱਲੋਂ ਪਿੰਡ ਵਾਸੀਆਂ ਦੇ ਹਜੂਮ ਦੀ ਮਤ ਨਾਲ ਤੇ ਕੁਝ ਸ਼ਰਾਰਤੀ ਅਨਸਰਾਂ ਦੀ ਮਤ ਦੇ ਨਾਲ ਪੁਲਿਸ ਪਾਰਟੀ ਤੇ ਬਥਰਾ ਕੀਤਾ ਗਿਆ ਤੇ ਨਾਲ ਹੀ ਫੈਰ ਕੀਤੇ ਗਏ ਜੋ ਕਿ ਪਥਰਾ ਦੇ ਫੈਰ ਦਾ ਸਹਾਰਾ ਲੈਂਦੇ ਹੋਏ ਉਹ ਮੌਕੇ ਤੋਂ ਭੱਜ ਗਿਆ ਤੇ ਉਸ ਦੇ ਇੱਕ ਸਾਥੀ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਪਾਸੋਂ ਤਿੰਨ ਅਸਲੇ ਬਰਾਮਦ ਕੀਤੇ ਗਏ ਤੇ ਇੱਕ ਫਰਜੂਰ ਗੱਡੀ ਵੀ ਬਰਾਮਦ ਕੀਤੀ ਗਈ ਹੈ ਤੇ ਉਸ ਦੀ ਜਿਹੜੀ ਹੈ ਹਰਮੀਤ ਪਠਾਨ ਮਾਜਰਾ ਦੀ ਭਾਲ ਚਾਲ ਮੈਂ ਚਾਰ ਸੀਆਈ ਪਟਿਆਲਾ ਸਾਡੇ ਵੱਲੋਂ ਅੱਜ ਖਾਣਾ ਸਿਵਲ ਲਾਈਨ ਦੇ ਦੀਪ ਦੇ ਮਕਦਮੇ ਦੇ ਵਿੱਚ ਐਮਐਲਏ ਹਰਮੀਤ ਪਠਾਨ ਮਾਜਰਾ ਜੀ ਹਰਿਆਣਾ ਵਿਖੇ ਰਿਆ ਇਸ ਤੇ ਰੇਡ ਕੀਤੀ ਗਈ ਸੀ ਜਿਸ ਨੂੰ ਕਿ ਹਸਪਜਾਬਤਾ ਅਨੁਸਾਰ ਗ੍ਰਿਫਤਾਰ ਕੀਤਾ ਗਿਆ ਪਰੰਤੂ ਉਸ ਵੱਲੋਂ ਪਿੰਡ ਵਾਸੀਆਂ ਦੇ ਹਜੂਮ ਦੀ ਮਤ ਨਾਲ ਤੇ ਕੁਝ ਸ਼ਰਾਰਤੀ ਅਨਸਰਾਂ ਦੀ ਮਤ ਦੇ ਨਾਲ ਪੋਸਟ ਪਾਰਟੀ ਤੇ ਪਥਰਾ ਕੀਤਾ ਗਿਆ ਤੇ ਨਾਲ ਹੀ ਫੈਰ ਕੀਤੇ ਗਏ ਜੋ ਕਿ ਪਥਰਾ ਤੇ ਫੈਰ ਦਾ ਸਾਰਾ ਲੈਂਦੇ ਹੋਏ ਉਹ ਮੌਕੇ ਤੋਂ ਭੱਜ ਗਿਆ ਤੇ ਉਸ ਦੇ ਇੱਕ ਸਾਥੀ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ پاسੋਂ ਤਿੰਨ ਅਸਲੇ ਬਰਾਮਦ ਕੀਤੇ ਗਏ ਤੇ ਇੱਕ ਫੋਰਚੂਰ ਗੱਡੀ ਵੀ ਬਰਾਮਦ ਕੀਤੀ ਗਈ ਹੈ ਤੇ ਉਸ ਦੀ ਜਿਹੜੀ ਹੈ ਹਰਮਿਤ ਪਠਾਨ ਮਾਜਰਾ ਦੀ ਭਾਲ ਚਾਲ ਨਾਈਂ ਚਾਰ ਸੀਆਈ ਪਟਿਆਲਾ ਸਾਡੇ ਵੱਲੋਂ ਅੱਜ ਖਾਣਾ ਸਿਵਲ ਲਾਈਨ ਦੇ ਦੀਪ ਦੇ ਮਕਦਮੇ ਦੇ ਵਿੱਚ ਐਮ ਐਲ ਏ ਹਰਮਿਤ ਪਠਾਨ ਮਾਜਰਾ ਜੀ ਹਰਿਆਣਾ ਵਿਖੇ ਰਿਆ ਇਸ ਤੇ ਰੇਡ ਕੀਤੀ ਗਈ ਸੀ ਜਿਸ ਨੂੰ ਕਿ ਸਖੋਜਾਬਤਾ ਅਨਸਾਰ ਗ੍ਰਿਫਤਾਰ ਕੀਤਾ ਗਿਆ ਪਰੰਤੂ ਉਸ ਵੱਲੋਂ ਪਿੰਡ ਵਾਸੀਆਂ ਦੇ ਹਜੂਮ ਦੀ ਮਤ ਨਾਲ ਤੇ ਕੁਝ ਸ਼ਰਾਰਤੀ ਅਨਸਰਾਂ ਦੀ ਮਤ ਦੇ ਨਾਲ ਪੁਲਿਸ ਪਾਰਟੀ ਤੇ ਪਥਰਾ ਕੀਤਾ ਗਿਆ ਤੇ ਨਾਲ ਹੀ ਫੈਰ ਕੀਤੇ ਗਏ ਜੋ ਕਿ ਪਥਰਾ ਤੇ ਫੈਰ ਦਾ ਸਹਾਰਾ ਲੈਂਦੇ ਹੋਏ ਉਸ ਮੌਕੇ ਤੋਂ ਭੱਜ ਗਿਆ ਤੇ ਉਸ ਦੇ ਇੱਕ ਸਾਥੀ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ پاسੋਂ ਤਿੰਨ ਅਸਲੇ ਬਰਾਮਦ ਕੀਤੇ ਗਏ ਤੇ ਇੱਕ ਫੋਰਜੂਰ ਗੱਡੀ ਵੀ ਬਰਾਮਦ ਕੀਤੀ ਗਈ ਹੈ ਤੇ ਉਸ ਦੀ ਜਿਹੜੀ ਹੈ ਹਰਮਿਤ ਖਾਨ ਮੱਜਰੇ ਦੀ ਭਾਲ ਚਾਲ ਮੰਚਾਰਸੀ ਪਟਿਆਲਾ ਸਾਡੇ ਵੱਲੋਂ ਅੱਜ ਖਾਣਾ ਸਿਵਲ ਲਾਈਨ ਦੇ ਦੀਪ ਦੇ ਮਕਦਮੇ ਦੇ ਵਿੱਚ ਐਮਐਲਏ ਹਰਮੀਤ ਪਠਾਨ ਮਾਜਰਾ ਜੀ ਹਰਿਆਣਾ ਵਿਖੇ ਰਿਆਇਸ਼ ਤੇ ਰੇਡ ਕੀਤੀ ਗਈ ਸੀ ਜਿਸ ਨੂੰ ਕਿ ਹਸਪਜਾਬਤਾ ਅਨਸਾਰ ਗ੍ਰਿਫਤਾਰ ਕੀਤਾ ਗਿਆ ਪਰੰਤੂ ਉਸ ਵੱਲੋਂ ਪਿੰਡ ਵਾਸੀਆਂ ਦੇ ਹਜੂਮ ਦੀ ਮਤ ਨਾਲ ਤੇ ਕੁਝ ਸ਼ਰਾਰਤੀ ਅਨਸਰਾਂ ਦੀ ਮਤ ਦੇ ਨਾਲ ਪੁਲਿਸ ਪਾਰਟੀ ਤੇ ਪਥਰਾ ਕੀਤਾ ਗਿਆ ਤੇ ਨਾਲ ਹੀ ਫੈਰ ਕੀਤੇ ਗਏ ਜੋ ਕਿ ਪਥਰਾ ਤੇ ਫੈਰ ਦਾ ਸਹਾਰਾ ਲੈਂਦੇ ਹੋਏ ਉਸ ਮੌਕੇ ਤੋਂ ਭੱਜ ਗਿਆ ਤੇ ਉਸ ਦੇ ਇੱਕ ਸਾਥੀ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਪਾਸੋਂ ਤਿੰਨ ਅਸਲੀ ਪ੍ਰਾਪਤ ਕੀਤੇ ਗਏ ਤੇ ਇੱਕ ਫਰਜੂਰ ਗੱਡੀ ਵੀ ਪ੍ਰਾਪਤ ਕੀਤੀ ਗਈ ਹੈ ਤੇ ਉਸ ਦੀ ਜਿਹੜੀ ਹੈ ਹਰਮੀਤ ਪਠਾਨ ਮਾਜਰੇ ਦੀ ਭਾਲ ਚਾਹੀ। 94 ਸੀਆਈ ਪਟਿਆਲਾ ਸਾਡੇ ਵੱਲੋਂ ਅੱਜ ਖਾਣਾ ਸਿਵਲ ਲਾਈਨ ਦੇ ਦੀਪ ਦੇ ਮਕਦਮੇ ਦੇ ਵਿੱਚ ਐਮਐਲਏ ਹਰਮੀਤ ਪਠਾਨ ਮਾਜਰਾ ਜੀ ਹਰਿਆਣਾ ਵਿਖੇ ਰਿਆ ਇਸ ਤੇ ਰੇਡ ਕੀਤੀ ਗਈ ਸੀ ਜਿਸ ਨੂੰ ਕਿ ਹਸਪੰਜਾਬ ਦਾ ਅਨਸਾਰ ਗ੍ਰਿਫਤਾਰ ਕੀਤਾ ਗਿਆ। ਪਰੰਤੂ ਉਸ ਵੱਲੋਂ ਪਿੰਡ ਵਾਸੀਆਂ ਦੇ ਹਜੂਮ ਦੀ ਮੱਤ ਨਾਲ ਤੇ ਕੁਝ ਸ਼ਰਾਰਤੀ ਅਨਸਰਾਂ ਦੀ ਮੱਤ ਦੇ ਨਾਲ ਪੁਲਿਸ ਪਾਰਟੀ ਤੇ ਬਥਰਾ ਕੀਤਾ ਗਿਆ ਤੇ ਨਾਲ ਹੀ ਫੈਰ ਕੀਤੇ ਗਏ ਜੋ ਕਿ ਫਤਰਾ ਦੇ ਫਾਇਰ ਦਾ ਹਸਾਰਾ ਲੈਂਦੇ ਹੋਏ ਮੌਕੇ ਤੋਂ ਭੱਜ ਗਿਆ ਤੇ ਉਸ ਦੇ ਇੱਕ ਸਾਥੀ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਪਾਸੋਂ ਤਿੰਨ ਅਸਲੇ ਬਰਾਮਦ ਕੀਤੇ ਗਏ ਤੇ ਇੱਕ ਫਰਜੂਰ ਗੱਡੀ ਵੀ ਬਰਾਮਦ ਕੀਤੀ ਗਈ ਹੈ ਤੇ ਉਸ ਦੀ ਜਿਹੜੀ ਹੈ ਹਰਮਿਤਖਾਨ ਮਾਜਰੇ ਦੀ ਭਾਲ ਚੱਲ